ਲੋਟੂ ਟੋਲਾ ਮੁਰਦਾਬਾਦ! ਜਨਤਾ ਦੀ ਲੁੱਟ ਬੰਦ ਕਰੋ! ਬੋਲੇ ਸੋ ਨਿਹਾਲ!
ਹਾਂਜੀ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, 15 ਦਿਨਾਂ ਤੋਂ ਧਰਨਾ ਲੱਗਿਆ ਟੋਲ ਪਲਾਜ਼ੇ ਦੇ ਇੱਥੇ, ਦਿਨ ਭਰ ਰਾਤ ਚੱਲਿਆ ਵਾ। ਇਹਦੇ ਵਾਧੇ ਰੇਟਾਂ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਔਰ ਅੱਜ ਉਹਦਾ ਅੰਤਮ ਦਿਨ ਆ। ਅੱਜ ਜਿਹੜੇ ਇਹ 2 ਵਜੇ ਆਉਣਗੇ ਏਡੀਸੀ ਸਾਹਿਬ, ਮੰਗ ਪੱਤਰ ਦੇ ਦਾਂਗੇ ਔਰ ਉਸ ਤੋਂ ਬਾਅਦ ਚ ਆਹ ਜਿਹੜੇ ਬੂਥ ਜਿਹੇ ਬਣੇ ਆ, ਇਹਨਾਂ ਦੇ ਉੱਤੇ ਪੱਲੀਆਂ ਜਿਹੀਆਂ ਬੰਨ੍ਹ ਦਾਂਗੇ। ਜਿੰਦਾ ਤੇ ਹੈ ਨਹੀਂ ਇਹਨੂੰ, ਜਿੰਦਾ ਲੱਗ ਵੀ ਨਹੀਂ ਸਕਦਾ ਇਹਨਾਂ ਨੂੰ।
ਮੈਮੋਰੰਡਮ ਵਿੱਚ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਹਾਂ, ਜਿਹੜੀਆਂ ਮੰਗਾਂ ਹੈਗੀਆਂ ਵੀ ਸਾਡੇ ਰੇਟ ਘੱਟ ਕੀਤੇ ਜਾਣ, ਜਾਂ ਜੇ ਤੁਹਾਡੇ ਕੋਲੇ ਅਗਰ ਮਨਿਆਦ ਦਾ ਕਾਗਜ਼ ਹੈਗਾ, ਮਨਿਆਦ ਹੈਗੀ ਹੈ ਤੁਹਾਡੀ, ਤਾਂ ਫਿਰ ਇਹਦੇ ਰੇਟ ਘੱਟ ਕਰ ਲਓ, ਰੇਟ ਘੱਟ ਕਰਕੇ ਚਲਾ ਲਓ, ਵਰਨਾ ਅਸੀਂ ਚੱਲਣ ਨਹੀਂ ਦੇਣਾ ਇੱਥੇ।
ਮਤਲਬ ਤੇ ਪਹਿਲਾਂ ਤਾਲੇ ਲਾਉਣ ਦੀ ਗੱਲ ਕਹਿੰਦੇ ਸੀਗੇ।
ਤਾਲੇ ਹੀ ਆ ਵੀ ਜਦੋਂ ਆਪਾਂ ਉਹ ਤਾਲੇ ਨੂੰ ਦਰਵਾਜ਼ੇ ਹੈ ਨਹੀਂਗੇ ਤੇ ਫਿਰ ਉੱਤੇ ਪੱਲੀਆਂ ਬੰਨ੍ਹ ਦਿਆਂਗੇ।
ਮਤਲਬ ਕਿ ਜਦ ਤੱਕ
1.5 ਕਰੋੜ ਰੁਪਈਆ ਵੱਟਦੇ ਆ ਰੋਜ਼ ਦਾ, ਦਰਵਾਜ਼ੇ ਵੀ ਲਾਹ ਕੇ ਲੈ ਗਏ। ਆਪਣੇ ਬਹਿਣ ਨੂੰ ਇਹਨਾਂ ਦੇ ਪੱਖਾ ਨਹੀਂ ਹੈਗਾ। ਪੈਸੇ ਸਾਰੇ ਪੰਜਾਬ ਦੇ ਇਕੱਠੇ ਕਰ ਕਰ ਦਿੱਲੀ ਪਹੁੰਚਾਤੇ ਇਹਨਾਂ ਨੇ। ਆਹ ਦੇਖੋ ਹਾਲ ਕੀ ਕੀਤਾ ਇਹਨਾਂ ਨੇ।
ਤੇ ਮੈਮੋਰੰਡਮ ਮਤਲਬ ਕਿ ਉਸ ਤੋਂ ਬਾਅਦ ਧਰਨਾ ਫਿਰ ਚੱਕ ਲੋਗੇ ਤੇ ਟੋਲ ਪਲਾਜ਼ਾ ਚੱਲੇਗਾ, ਬੰਦ ਹੋ ਜਾਏਗਾ ਫਿਰ?
ਹਾਂ, ਧਰਨਾ ਬਾਅਦ ਧਰਨਾ ਹੀ ਚੱਕ ਲੈਣਾ ਜੀ, ਧਰਨਾ ਅਸੀਂ ਨਹੀਂ ਬਹਿਣਾ, ਅਸੀਂ ਇੱਥੇ ਪੱਲੀਆਂ ਬੰਨ੍ਹ ਕੇ ਚੱਲ ਜਾਣਾ।
ਓਕੇ।
ਜੇ ਫੇਰ ਖੋਲ੍ਹ ਲਿਆ ਉਹਨਾਂ
ਨੇ? ਫੇਰ ਖੋਲ੍ਹ ਲਿਆ, ਫਿਰ ਕੀ ਹੋਏਗਾ?
ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਝੰਡਾ ਲਾ ਕੇ ਚੱਲ ਜਾਣ, ਕਿਸੇ ਦੀ ਪਾਵਰ ਨਹੀਂ ਉਹਨੂੰ ਖੋਲ੍ਹ ਲੇ। ਅਸੀਂ ਤੇ ਫਿਰ ਪੱਲੀ ਬੰਨ੍ਹ ਕੇ ਜਾਣਾ। ਹਾਂ।
ਤੁਹਾਡੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ ਕਿ ਮੰਗਾਂ?
ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੁੰਦੀ। ਜਿਹੜਾ ਪ੍ਰਸ਼ਾਸਨ ਸਾਡੇ ਕੋਲ ਆਉਂਦਾ, ਉਹ ਪੰਜਾਬ ਸਰਕਾਰ ਦਾ, ਔਰ ਉਹਨਾਂ ਕੋਲੇ ਪਾਵਰ ਹੈ ਨਹੀਂ, ਪਾਵਰ ਹੈ ਐਨਐਚਏ ਕੋਲੇ ਜਾਂ ਆਪਣੇ ਭਾਰਤ ਸਰਕਾਰ ਕੋਲੇ। ਔਰ ਉਹ ਸਾਡਾ ਮੰਗ ਪੱਤਰ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਪਹੁੰਚਾ ਚੁੱਕੇ ਆ ਡੀਸੀ ਸਾਹਿਬ ਦੇ ਰਾਹੀਂ, ਔਰ ਅੱਜ ਫਿਰ ਏਡੀਸੀ ਸਾਹਿਬ ਖੁਦ ਆਪ ਆਉਣਗੇ, ਉਹ ਮੰਗ ਪੱਤਰ ਲੈ ਕੇ ਉਹਨਾਂ ਨੂੰ ਫੇਰ ਦੇਣਗੇ ਵੀ ਭਾਈ ਉੱਥੇ ਪਬਲਿਕ ਦੀ ਮੰਗ ਆ, ਸਾਡੀ ਮੰਗ ਨਹੀਂ ਹੈਗੀ, ਪਬਲਿਕ ਦੀ ਮੰਗ ਆ ਵੀ ਇਹਦੀ 150 ਦੀ ਪਰਚੀ ਕੀਤੀ ਜਾਵੇ ਔਰ 24 ਘੰਟਿਆਂ ਦੀ ਪਰਚੀ ਹੋਵੇ ਔਰ ਦੂਜਾ ਜਿਹੜਾ ਪਾਸ ਆ ਉਹ 117 ਰੁਪਈਆਂ ਦਾ, 20 ਕਿਲੋਮੀਟਰ ਦਾ ਏਰੀਆ ਫ੍ਰੀ ਕੀਤਾ ਜਾਵੇ।
ਤੇ ਨੈਸ਼ਨਲ ਹਾਈਵੇ ਅਥਾਰਟੀ ਤੁਹਾਡੇ ਨਾਲ ਗੱਲ ਹੋਈ ਹੈ ਅਫਸਰਾਂ ਨਾਲ?
ਆਇਆ ਹੀ ਨਹੀਂ ਜੀ ਕੋਈ ਵੀ। ਅਸੀਂ ਤੇ ਇੰਨੇ ਮੈਸੇਜ ਲਾਏ ਰੋਜ਼। ਦੇਖੋ, ਤੁਹਾਡਾ ਪੱਤਰਕਾਰ ਜਿੰਨਾ ਵੀ ਮੀਡੀਆ ਜੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੋ ਆਵਾਜ਼, ਜੋ ਲੋਕਾਂ ਦਾ ਦਰਦ, ਜੋ ਲੋਕਾਂ ਦੀ ਆਵਾਜ਼ ਬਣਿਆ ਮੀਡੀਆ, ਉਹ ਸਾਰੀ ਪਬਲਿਕ ਵੱਲੋਂ ਤੁਹਾਡਾ ਧੰਨਵਾਦ ਆ। ਔਰ ਇਹ ਆਵਾਜ਼ ਬਣ ਕੇ ਤੁਸੀਂ ਆਵਾਜ਼ ਉਹਨਾਂ ਦੇ ਕੰਨਾਂ 'ਚ ਪਹੁੰਚਾਈ ਆ। ਆ 3 ਕਿਲੋਮੀਟਰ ਤੇ ਉਹਨਾਂ ਦਾ ਦਫ਼ਤਰ ਆ, ਰੋਜ਼ ਕ੍ਰਿਕਟ ਖੇਡਦੇ ਸਾਰਾ ਦਿਨ ਉੱਥੇ, ਉਹਨਾਂ ਨੇ ਗਰਾਊਂਡ ਬਣਾਇਆ।